ਆ ਚੰਗਾ ਹੋਇਆ ਵਾ ਸਮਾਨ ਲੈਣ ਤਾਂ ਤੂੰ ਤੇ ਤੂੰ ਲਾ ਲਿਆ ਵਾ?
ਮੈਂ ਵੱਡਿਆ ਪਹਿਲਾਂ ਅੱਗੇ ਸੈੱਟ ਵਾਂ ਤੇ ਜੇ ਤੂੰ ਲਾਉਣਾ ਤੇ ਮੇਰੇ ਕੋਲ ਮਾਸਾ ਮਾਲ ਹੈਗਾ ਹੀ।
ਹੈਗਾ ਨਾ?
ਹੈਗਾ ਵਾ।
ਯਾਰ ਮੈਨੂੰ ਤੇ ਅੱਗੇ ਨਹੀਂ ਮਿਲ ਰਿਹਾ, ਤਿੰਨ ਚਾਰ ਦਿਨ ਹੋ ਗਏ, ਕਦੀ ਕਿਸੇ ਨੂੰ ਫੋਨ ਤੇ ਕਦੀ ਕਿਸੇ ਨੂੰ ਫੋਨ, ਸਮਾਨ ਮਿਲ ਨਹੀਂ ਕਿਤੋਂ ਨਹੀਂ ਡਿਆ।
ਵੱਡਿਆ ਤੂੰ ਮੈਨੂੰ ਫੋਨ ਤੇ ਯਾਰ ਕਰਦਾ, ਸਮਾਨ ਮੇਰੇ ਕੋਲ ਹੁੰਦਾ ਯਾਰ।
ਉਹ ਮੈਨੂੰ ਤੇ ਬਾਅਦ ਚ ਦੱਸਿਆ ਉਹਨੇ ਬੰਦੇ ਨੇ ਵੀ ਸੋਨੂ ਕੋ ਹੁੰਦਾ ਵਾ।
ਵੱਡਿਆ ਜੇ ਆਖੇ ਤੇ ਮੇਰੇ ਕੋਲ ਥੋੜਾ ਸਮਾਨ ਹੈਗਾ ਹੀ ਉਹ।
ਲਿਆ ਲਵਾ, ਹੋਰ ਮੈਂ ਤੈਨੂੰ ਕੀ ਕਹਿਣ ਡਿਆ ਵਾਂ।
ਆ ਵੀ ਵੱਡਿਆ ਮੈਂ ਯਾਰ ਲਿਆ- ਰੱਖਿਆ ਸੀ, ਮੈਂ ਕਿਹਾ ਕਿਤੇ ਵੇਲੇ ਕੁ ਵੇਲੇ ਵੇਲੇ ਨਾ ਲੋੜ ਪੈ ਜਾਂਦੀ ਹੈ ਚੀਜ਼ ਦੀ।
ਅੱਛਾ, ਨਹੀਂ ਵਧੀਆ ਵਾ, ਆਹ ਕੰਮ ਵਧੀਆ ਕੀਤਾ ਈ ਓ।
ਆਲਾ
ਤੇ ਮੇਰਾ ਇਰਾਦਾ ਮੈਂ ਲਾ ਹੀ ਲਵਾਂ ਪਹਿਲਾਂ ਹਨਾ।
ਤੂੰ ਲਾ ਲਾ, ਮੇਰੀ ਤੇ ਅੱਗੇ ਪੂਰੀ ਗੱਡੀ ਸੈੱਟ ਵਾ।
ਨਹੀਂ ਵਧੀਆ।
ਆਹ ਹਾਂ,
ਮੇਰੀ ਗੱਲ ਸੁਣ ਯਾਰ, ਮੇਰੀ ਤੇ ਨਾ ਬੇਇੱਜ਼ਤੀ ਬੜੀ ਹੋਈ ਓ।
ਕਿੰਨੇ ਕੀਤੀ ਵੱਡਿਆ ਤੇਰੀ ਯਾਰ, ਆਪਾਂ ਹੁਣੇ ਵੱਢ ਕੇ ਆਉਨੇ ਆ।
ਉਹ ਯਾਰ ਤੈਨੂੰ ਮੈਂ ਕੀ ਦੱਸਾਂ, ਲਵਲੀ ਨਹੀਂ ਆਪਣਾ, ਉਹਦੇ ਘਰ ਚਲ ਗਿਆ ਭਰਾਵਾ ਮੈਨੂੰ ਲੈਣ, ਤੇ ਉਹਦੀ ਮਾਤਾ ਨੇ ਤੇ ਮੇਰੀ ਬੇਇੱਜ਼ਤੀ ਬੜੀ ਕੀਤੀ ਓ।
ਹਾਂ ਆਹੋ। ਅੱਛਾ।
ਕਹਿੰਦੀ ਤੂੰ ਸਾਡੇ ਮੁੰਡੇ ਨੂੰ ਨਸ਼ਿਆਂ ਤੇ ਲਾਤਾ ਵਾ, ਇਹ ਕਰਤਾ ਵਾ, ਪੈਸੇ ਲੈ ਜਾਂਦਾ ਘਰੋਂ।
ਅੱਛਾ।
ਉਹ ਮੈਂ ਮੈਂ ਥੋੜੀ ਪੈਸੇ ਖਾਣਾ ਤੁਹਾਡੇ।
ਹਾਂ।
ਕਿਹਾ ਅੱਗੇ ਮੈਂ ਵੀ ਬੜਾ ਪੈ ਗਿਆ ਇੱਕ ਵਾਰੀ ਮੈਂ ਵੀ ਮੈਂ ਨਹੀਂ ਉਹਨੂੰ ਕਿਤੇ ਵੀ ਲੈ ਕੇ ਜਾਂਦਾ, ਆਪ ਆਉਂਦਾ ਉਹ।
ਅੱਛਾ। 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 ਪਤਾ ਕੀ ਕਰ, ਉਹਨੂੰ ਮਾਸਾ ਤੇਜ਼ ਰੱਖ ਕੇ ਪਾ ਦੇ, ਜਿਹੜਾ ਕਿਤੇ ਗਲੀ ਗੁਲੀ ਚ ਡਿੱਗਾ ਰੇ ਉਹ ਉੱਥੇ ਕਿਹੜਾ ਪਤਾ ਲੱਗਣਾ ਯਾਰ ਕਿੰਨੇ ਲਵਾਇਆ ਵਾ।
ਉਹ ਮੈਂ ਤੈਨੂੰ ਦੱਸਣਾ, ਪਤਾ ਨਹੀਂ ਮੈਂ ਲੱਗਣ ਦਿੰਦਾ।
ਹਾਂ।
ਮੇਰੀ ਗੱਲ ਸੁਣ, ਹੁਣ ਮੈਨੂੰ ਫੋਨ ਕਰੀ ਜਾਣ ਡਿਆ ਤੇ ਮੈਂ ਲਾਉਣਾ ਵਾ, ਮੈਂ ਟੁੱਟਿਆ ਪਿਆ ਵਾਂ।
ਅੱਛਾ। ਹਾਂ। ਅੱਛਾ।
ਵੇਖੀ ਹੁਣੇ ਆਉਣ ਹੀ ਵਾਲਾ ਈ ਉਹ, ਤੇ ਵੇਖੀ ਉਹਨੇ ਇੱਥੇ ਆ ਵੀ ਜਾਣਾ ਵਾ, ਮਾਤਾ ਉਹਦੀ ਨੇ ਫੇਰ ਮੇਰੇ ਦੁਆਲੇ ਹੋਣਾ ਵਾ ਵੀ ਉਹ ਮੁੰਡੇ ਨੇ ਲਵਾਇਆ ਹੋਣਾ ਵਾ।
ਅੱਛਾ। ਹਾਂ। ਯਾਰ ਉੱਥੇ ਕਿਹੜਾ ਨਾਂ ਲਿਖਿਆ ਹੁੰਦਾ ਵਾ, ਕਹਿਣਾ ਮਾਤਾ ਜਦੋਂ ਦਾ ਤੂੰ ਸਾਨੂੰ ਕਿਹਾ ਆਪਾਂ ਤੇ ਤੇਰੇ ਮੁੰਡੇ ਲਾਗੇ ਬਹਿਨੇ ਨਹੀਂ, ਉਹਦੇ ਤੇ ਮੁੰਡੇ ਹੋਰ ਬੜੇ ਯਾਰ ਦੋਸਤ ਵਾ।
ਉਹ ਭਰਾਵਾ ਗੱਲਾਂ ਤੇ ਮੈਂ ਵੀ ਬੜੀਆਂ ਕੀਤੀਆਂ ਉਹਨੂੰ ਅੱਗੋਂ, ਤੇ ਉਹ ਭਰਾਵਾ ਪੈਂਦੀ ਬੜੀ ਸੀ ਅੱਗੋਂ।
ਅੱਛਾ। ਹਾਂ ਚੱਲ ਵੱਡਿਆ
ਉਹ ਮੈਂ ਨਾ ਕਹਿ ਕੇ ਆ ਗਿਆ, ਮੈਂ ਅੱਜ ਤੋਂ ਬਾਅਦ ਮੈਂ ਤੁਹਾਡੇ ਘਰ ਨਹੀਂ ਆਉਂਦਾ। ਮੈਂ ਕਿਹਾ ਇੰਨੀ ਗੱਲ,
ਆ ਇਹ ਵੀ ਇਹ ਵੀ ਚੰਗਾ ਹੋ ਗਿਆ। ਤੂੰ ਕ- ਐਉਂ ਕੰਮ ਕਰ ਵੱਡਿਆ, ਤੂੰ ਨਾ ਮਾਸਾ ਆਹ ਲਾ ਪਹਿਲਾਂ ਮਾਲ ਹਨਾ, ਤੂੰ ਲਾ ਮਾਸਾ ਪਹਿਲਾਂ।
ਤੂੰ ਮੈਨੂੰ ਲਵਾ। ਚੱਲ ਠੀਕ ਹੈ, ਤੇ
ਵੱਡਿਆ ਥੋੜਾ ਹਿਸਾਬ ਨਾਲ ਲਾਈ, ਮਾਲ ਬੜਾ ਤੇਜ਼ ਈ ਓ, ਮੇਰੇ ਕੋਲ ਤੇ ਵੇਖ ਲਾ ਬੈਠਾ ਨਹੀਂ ਹੋ ਜਾਂਦਿਆ।
ਚੱਲ ਲਵਾ ਤੂੰ ਯਾਰ।
ਹਾਂ ਵੱਡਿਆ, ਪਰ ਲਵਲੀ ਨੂੰ ਨਹੀਂ ਦੱਸਣਾ ਵੀ ਸੋਨੂ ਕੋ ਮਾਲ ਪੀਤਾ, ਉਹਦੀ ਮਾਤਾ ਨੇ ਮੇਰੇ ਦੁਆਲੇ ਹੋ ਜਾਣਾ ਈ ਓ।
ਉਹ ਨਹੀਂ ਨਹੀਂ, ਮੈਂ ਨਹੀਂ ਦੱਸਦਾ, ਤੂੰ ਲੈਣ ਕੋਲ ਲਵਾ।
ਠੀਕ ਆ ਨਾ, ਜਿਹੜੀ ਸਿੱਧੀ ਗੱਲ ਈ। ਵੱਡਿਆ ਫਿਰ ਮੈਂ ਆਉਂ ਕੰਮ ਕਰਦਾ, ਮੇਰੀ ਗੱਡੀ ਸੈੱਟ ਈ ਓ ਤੇ ਮੈਂ ਦਸ ਮਿੰਟ ਲੰਮੇ ਪੈ ਜਾਂ, ਤੇ ਜਦੋਂ ਆਉਂਦਾ ਨਾ ਲਵਲੀ ਤੇ ਮੈਨੂੰ ਦੱਸ ਦੀ ਹਨਾ।
ਕੋਈ ਗੱਲ ਨਹੀਂ, ਦੱਸ ਦੂੰਗਾ ਮੈਂ ਪੈ ਲੰਮੇ ਤੂੰ।
ਤੇ ਉਹਨੂੰ ਕਹਿ ਇਹ ਗੱਲ ਕਹਿਣੀ ਵੀ ਯਾਰ ਤੂੰ ਗੱਲ ਹੀ ਸਾਡੀ ਬੇਇੱਜ਼ਤੀ ਕਰਾਉਣਾ ਵੱਡੇ ਸਾਡੇ ਦੀ, ਅਸੀਂ ਕਿਹੜਾ ਤੈਨੂੰ ਲਵਾਉਣੇ।
ਉਹ ਨਹੀਂ ਨਹੀਂ, ਆਪੇ ਆਉਂਦਾ ਯਾਰ, ਆਪਾਂ ਲੈਣ ਜਾਂਦੇ ਆ, ਵੇਖੀ ਆਉਂਦਾ ਹੁਣੇ।
ਹਾਂ ਚੱਲ ਠੀਕ ਆ, ਮੈਂ ਦਸ ਮਿੰਟ ਲੰਮੇ ਪੈਣ ਲੱਗਾ ਹੀ ਆ।
ਪੈ ਜਾ ਤੂੰ। ਆ ਲੈ ਆਂਦੇ, ਤੈਨੂੰ ਦੱਸਣਾ ਮੈਂ ਸਭ ਕੁਝ ਹੋਇਆ ਕੀ ਉਦੋਂ ਕਿ ਮਾਤਾ ਤੇਰੀ ਨੇ ਇਦਾਂ ਬੋਲਿਆ ਮੈਨੂੰ।
ਸੋਨੂ।
ਹਾਂ।
ਆ ਗਿਆ ਈ ਲਵਲੀ।
ਵੱਡਿਆ।
ਤੇ ਮੇਰੀ ਗੱਲ ਸੁਣ, ਇਹਨੂੰ ਫ੍ਰੀ ਨਹੀਂ ਲਵਾਉਣਾ, ਠੀਕ ਆ?
ਅੱਛਾ।
ਤੇ ਨਾ ਇਹਨੂੰ ਦੇਣਾ ਹੀ ਓ।
ਇਹਨੂੰ ਫੜੀ ਨਹੀਂ ਲਵਾਉਣਾ, ਨਹੀਂ ਦੇਣਾ ਇਹਨੂੰ ਆਪਾਂ ਕਹਿਣਾ।
ਇੱਕ ਇਹਦੇ ਕੋਲ ਬੇਇੱਜ਼ਤੀ ਕਰਾਈਏ ਤੇ ਇੱਕ ਇਹਨੂੰ ਸਮਾਨ ਲਵਾਈਏ।
ਹਾਂ। ਪਹਿਲਾਂ ਇਹਨੂੰ ਕਹਿਣਾ ਸਾਡੇ ਕੋਲ ਹੈ ਨਹੀਂ ਆ ਕੱਖ ਵੀ ਤੇਰੀ।
ਹੈ ਹੀ ਕੱਖ ਨਹੀਂ, ਮਨਾ ਹੀ ਕਰ ਦੇਣਾ, ਸਾਫ਼ ਮਨਾ ਕਰ ਦੇਣਾ, ਠੀਕ ਆ?
ਆ ਮਨਾ ਹੀ ਕਰ ਦੇਣਾ ਵਾ। ਹਾਂ।
ਆ ਲੈ ਦੇ ਇਹਨੂੰ। ਆ ਆ ਗਿਆ ਈ।
ਬੱਲੇ ਦਲਜੀਤ, ਕਿੱਦਾਂ, ਠੀਕ ਠਾਕ?
ਆ ਗਿਆ ਵਾ। ਠੀਕ ਆ, ਵਧੀਆ।
ਸੋਨੂੰ, ਕੀ ਹਾਲ ਆ?
ਵਧੀਆ ਭਰਾ, ਵਧੀਆ।
ਉਹ ਬੜੇ ਦਿਨਾਂ ਬਾਅਦ ਦਰਸ਼ਨ ਹੋਏ ਆ ਤੇਰੇ।
ਕੀ ਕਰੀਏ ਭਰਾ, ਫੱਕਰਾਂ ਦੇ ਕੋਈ ਡੇਰੇ ਆ।
ਮੈਂ ਤੇ ਆਖਿਆ ਕਿ ਬਾਹਰ ਬੂਰ ਚਲ ਗਿਆ ਵਾ।
ਉਹ ਨਹੀਂ, ਬਾਹਰ ਕਿੱਥੇ ਜਾਣਾ ਭਰਾ, ਇੱਥੇ ਹੀ ਆ।
ਕਿੱਧਰੋਂ ਆਇਆ ਵਾਂ?
ਉਹ ਮੈਂ ਤੇਰੇ ਵੱਲ ਹੀ ਆਇਆ, ਤੁਸੀਂ ਤੇ ਦੋਵੇਂ ਸੈੱਟ ਹੋ ਕੇ ਬੈਠੇ ਜੀ।
ਬੈਠੇ ਆ ਯਾਰ।
ਮੇਰੀ ਗੱਲ ਸੁਣੋ, ਮੈਨੂੰ ਵੀ ਲਵਾਓ ਯਾਰ।
ਹੈਗਾ ਕੋਈ ਪੈਸਾ ਧੇਲਾ?
ਉਹ ਪੈਸੇ ਵੀ ਯਾਰ ਤੈਨੂੰ ਦੇ ਦੂੰਗਾ ਕੱਲ ਨੂੰ, ਅੱਗੇ ਪੈਸੇ ਦੇ ਹੀ ਜਾਣਾ ਤੈਨੂੰ।
ਜਿਹੜਾ ਸਮਾਨ ਹੈਗਾ ਨਾ, ਆਪਾਂ ਦੋਵਾਂ ਲਿਆ ਲਾ, ਹੋਰ ਨਹੀਂ ਕੋਈ ਪੈਸਾ ਹੈਗਾ।
ਉਹ ਯਾਰ ਤੂੰ ਲਵਾ ਦੇ ਸੋਨੂੰ।
ਉਹ ਯਾਰ ਮੇਰੀ ਗੱਲ ਸੁਣ, ਸਮਾਨ ਤੈਨੂੰ ਦੇ ਦਿੰਨੇ ਆ ਪਰ ਪੈਸੇ ਲੱਗਣੇ ਹੀ ਆ।
ਯਾਰ ਹੁਣ ਮੇਰੇ ਕੋਲ ਪੈਸੇ ਹੈ ਨਹੀਂ ਆ, ਲਵਾ ਦਿਓ ਮੈਨੂੰ।
ਮੇਰੀ ਗੱਲ ਸੁਣ ਲਵਲੀ, ਪਹਿਲਾਂ ਤਾਂ ਮੇਰੀ ਗੱਲ ਸੁਣ। ਕੱਲ ਮੈਂ ਤੁਹਾਡੇ ਘਰ ਗਿਆ ਸੀ, ਇੱਕ ਤੁਹਾਨੂੰ ਸਮਾਨ ਲਵਾਈਏ, ਦੂਜੀ ਬੇਇੱਜ਼ਤੀ ਕਰਵਾਈਏ।
ਕਿਹਨੇ ਕੀਤੀ ਤੇਰੀ ਬੇਇੱਜ਼ਤੀ?
ਮਾਤਾ ਤੇਰੀ ਤੇ ਪੈਂਦੀ ਸਿਰ ਦੇ ਵਾਲਾਂ ਨੂੰ, ਘਰ ਕੀ ਚਲ ਗਿਆ ਮੈਂ, ਉਹਨੇ ਤੇ ਉਹ ਬੇਇੱਜ਼ਤੀ ਕੀਤੀ ਲਏ ਰੱਬ ਦਾ ਨਾਂ।
ਮਾਤਾ ਨੇ ਕੀਤੀ ਬੇਇੱਜ਼ਤੀ? ਯਾਰ ਮੈਨੂੰ ਤੇ ਉਹਨੇ ਦੱਸਿਆ ਹੀ ਨਹੀਂ।
ਵੱਡਾ ਆਇਆ ਸੀ ਮੇਰੇ ਕੋਲ।
ਅੱਛਾ।
ਤੇ ਕਹਿੰਦਾ ਲਵਲੀ ਦੀ ਮਾਤਾ ਨੇ ਮੇਰੀ ਕੀਤੀ ਬੇਇੱਜ਼ਤੀ ਬੜੀ। ਲਵਲੀ ਤੂੰ ਦੱਸ ਇੱਕ ਤੈਨੂੰ ਯਾਰ ਆਪਾਂ ਸਮਾਨ ਲਵਾਈਏ।
ਉਹ ਚੱਲ ਯਾਰ ਮਾਤਾ ਵੱਲੋਂ ਮੈਂ ਮਾਫੀ ਮੰਗ ਲੈਣਾ, ਮੈਨੂੰ ਲਵਾਓ ਤੇ ਸਹੀ ਯਾਰ, ਮੇਰਾ ਸਿਰ ਬੜਾ ਪਾਟਣ ਡਿਆ ਵਾ।
ਯਾਰ ਉਹ ਨਹੀਂ ਕੋਈ ਲਵਲੀ ਗੱਲ ਹੁੰਦੀ, ਠੀਕ ਆ? ਤੈਨੂੰ ਕਿੰਨੀ ਵਾਰੀ ਅੱਗੇ ਯਾਰ ਸਮਾਨ ਲਵਾਤਾ ਵਾ।
ਥੋੜਾ ਸਮਾਨ ਲਵਾ ਛੜਿਆ ਤੈਨੂੰ।
ਉਹ ਯਾਰ ਮੈਨੂੰ ਪਤਾ ਹੀ ਨਹੀਂ ਤੂੰ ਮਾਤਾ ਕੋ ਹੋ ਕੇ ਆਇਆ, ਨਹੀਂ ਤੇ ਮੈਂ ਮਾਤਾ ਨੂੰ ਸਮਝਾਉਂਦਾ ਨਾ।
ਉਹ ਸਮਝਾਉਣਾ ਉਹਨੂੰ ਕੀ ਆ, ਉਹ ਤੇ ਯਾਰ ਮਾਰਨ ਨੂੰ ਪੈਂਦੀ ਅੱਗਿਓਂ।
ਯਾਰ ਪਹਿਲਾਂ ਤੈਨੂੰ ਫੋਨ ਕਰੀ ਜਾਂਦੇ, ਤੇਰਾ ਫੋਨ ਬੰਦ। ਇਹ ਹਾਰ ਕੇ ਵੱਡਾ ਘਰ ਚਲ ਗਿਆ, ਮੈਨੂੰ ਨਹੀਂ ਦੱਸਿਆ। ਜੇ
ਉਹ ਯਾਰ ਮੈਂ ਉਦੋਂ ਕਿਤੇ ਗਿਆ ਸੀ।
ਗਿਆ ਸੀ ਤੂੰ ਯਾਰ।
ਜੇ ਮੈਨੂੰ ਦੱਸਿਆ ਹੁੰਦਾ ਤੈਨੂੰ ਮੈਂ ਜਾਣ ਨਹੀਂ ਦੇਣਾ ਯਾਰ। ਆਪਾਂ ਦੋਵੇਂ ਅੱਗੇ ਹੁਣ ਵੀ ਬੈਠੇ ਆ, ਹੁਣ ਵੀ ਤਾਂ ਤੂੰ ਉੱਤੇ ਆ ਹੀ ਗਿਆ ਵਾ।
ਮੇਰੀ ਗੱਲ ਸੁਣ, ਕੋਈ ਪੈਸਾ ਹੈਗਾ ਨਾ ਤੇ ਸਮਾਨ ਮੰਗਾ ਲੈਨੇ ਆ।
ਯਾਰ ਮੇਰੇ ਕੋਲ ਪੈਸਾ ਹੈ ਨਹੀਂ ਆ, ਮੈਨੂੰ ਲਵਾ ਦਿਓ ਯਾਰ, ਮੈਨੂੰ ਲਵਾ ਦਿਓ।
ਪੈਸਾ ਤਾਂ ਨਹੀਂ ਸਾਡੇ ਕੋਲ ਵੀ ਕੋਲ ਹੁਣ ਕੋਈ, ਤੇ ਨਾ ਹੀ ਹੈਗਾ ਸਮਾਨ।
ਤੁਸੀਂ ਇੱਥੇ ਕਿੰਨਾ ਕੁ ਚਿਰ ਜੇ?
ਅਸੀਂ ਘੱਟੋ ਘੱਟ ਅੱਧਾ ਘੰਟਾ ਪੌਣਾ ਘੰਟਾ ਇੱਥੇ ਹੀ ਆ।
ਇੱਥੇ ਬੈਠੇ ਆਂ ਹਲੇ।
ਚੱਲ ਮੈਂ ਕਰਕੇ ਤੇ ਇੰਤਜ਼ਾਮ ਫਿਰ ਆਉਣਾ।
ਜਿੱਦਾਂ ਮਰਜ਼ੀ ਕਰ, ਪੈਸਾ ਲਾਵੀਂ ਕੋਈ।
ਮੈਂ ਆ ਗਿਆ।
ਛੇਤੀ ਆ ਜੀ ਭਾ, ਆਪਾਂ ਚੱਲ ਜਾਣਾ ਸੀ ਬਾਅਦ ਚੋਂ ਕਿਤੇ।
ਹੁਣ ਆਇਆ ਨਾ ਡਿੱਕੇ, ਵੇਖ ਲਾ।
ਹਾਂ, ਇਹਦੇ ਕੋਲ ਸਾਰਾ ਕੁੱਖ ਹੁੰਦਾ ਵਾ ਯਾਰ, ਇਹ ਬਹਾਨੇ ਮਾਰਦਾ ਵਾ ਹੁਣ।
ਸਭ ਕੁ ਹੈਗਾ ਇਹਦੇ ਕੋਲ, ਪੰਜ ਕਿੱਲੇ ਪੈਲੀ ਆ, ਥੋੜੇ ਪੈਸੇ ਆ।
ਇਹਦੇ ਕੋਲ ਹੁਣ ਲਵਲੀ ਕੋ ਵੱਡਿਆ ਸਾਰਾ ਕੁੱਖ ਹੈਗਾ ਵਾ। ਇਹ ਨਾ ਜਿਹੜੀ ਇਹਦੀ ਮਾਤਾ ਨੇ ਤੇਰੀ ਕੀਤੀ ਨਾ ਬੇਇੱਜ਼ਤੀ, ਇਹ ਉਹਦੇ ਸ਼ਰਮ ਦੇ ਮਾਰੇ ਹੁਣ ਪੈਸੇ ਲੈਣ ਚੱਲਿਆ ਈ ਓ।
ਜਾਣਾ ਵੇਖੀ, ਸਭ ਕੁ ਲੈ ਗਿਆ, ਉਹ ਇੱਥੇ ਆਉਣਾ ਇਹਨੇ।
ਨਹੀਂ, ਇਹਨੇ ਨਾ ਫ੍ਰੀ ਸਮਾਨ ਲਵਾਉਣਾ ਫੇਰ। ਇਹ ਵੀ ਚੰਗਾ ਹੋ ਗਿਆ ਜਿਹੜੀ ਤੇਰੀ ਮਾਤਾ ਨੇ ਬੇਇੱਜ਼ਤੀ ਕਰਤੀ।
ਉਹ ਨਹੀਂ, ਮੈਂ ਅੱਗੇ ਵੀ ਇਹਦੇ ਕੋਲ ਬੜੇ ਪੈਸੇ ਲਏ, ਟੈਨਸ਼ਨ ਨਾ ਲੈ ਤੂੰ। ਮੈਂ ਬਹੁਤ ਪੈਸਾ ਖਾਧਾ ਇਹਦੇ ਕੋਲ।
ਅੱਛਾ।
ਪੰਜ ਛੇ ਹਜ਼ਾਰ ਅੱਗੇ ਦੇ ਗਿਆ ਮੈਨੂੰ, ਸਮਾਨ ਮੈਂ ਇਹਦੇ ਸਿਰੋਂ ਹੀ ਲਾਉਣ ਡਿਆ ਵਾਂ।
ਅੱਛਾ ਅੱਛਾ ਵੱਡਿਆ ਫਿਰ ਤੂੰ ਮੇਰੇ ਨਾਲ ਲੁਕਾ ਰੱਖਣ ਡਿਆ ਸੀ।
ਉਹ ਨਹੀਂ, ਮੈਨੂੰ ਤਾਂ ਮਿਲਿਆ ਨਹੀਂ, ਗੱਲ ਮੈਂ ਕੀਤੀ ਨਹੀਂ ਤੇਰੇ ਨਾਲ।
ਅੱਛਾ।
ਮੈਂ ਤਾਂ ਤਾਂ ਗੱਲ ਕੀਤੀ, ਮੇਰੀ ਬੇਇੱਜ਼ਤੀ ਬੜੀ ਕੀਤੀ ਉਹਦੀ ਮਾ- ਮਾਤਾ ਨੇ ਉਹਦੀ।
ਠੀਕ ਹੈ, ਠੀਕ ਹੈ।
ਯਾਰ ਘਰੋਂ ਪੈਸੇ ਮੰਗੇ ਉਹਨਾਂ ਦੇਣੇ ਨਹੀਂ, ਬਾਹਰੋਂ ਕੋਈ ਰੁਪਈਆ ਨਹੀਂ ਗਾ ਦਿੰਦਾ ਮੈਨੂੰ। ਹੁਣ ਕਰਾਂ ਤੇ ਕਰਾਂ ਕੀ? ਮਾਤਾ ਦੇ ਸਿਰ ਦੇ ਵਾਲਾਂ ਨੂੰ ਪੈਂਦੀ ਹੈ। ਇੱਕ ਗਾੜੀਓਂ ਕਹਿਣ ਡਈ ਸਾਡੀ ਬੇਇੱਜ਼ਤੀ ਬੜੀ ਕੀਤੀ ਹੈ, ਉੱਦਾਂ ਇਹਨਾਂ ਮੈਨੂੰ ਲਵਾ ਦੇਣਾ ਸੀ। ਇੱਦਾਂ ਕਰਨਾ ਵਾ, ਅੱਜ ਪੀ ਕੇ ਨਾ ਕਿਸੇ ਬੰਨੇ ਤੇ ਮਾਤਾ ਨੂੰ ਨਾ ਸਮਝਾਉਣਾ ਵਾ ਚੱਜ ਨਾਲ ਜਾ ਕੇ ਵੀ ਤੈਨੂੰ ਕੀ ਆਂਦਾ ਸੀ ਉਹ। ਹੁਣ ਲਾਵਾਂ ਤੇ ਲਾਵਾਂ ਕਿਹੜੀ ਸਕੀਮ? ਸਕੀਮ ਤੇ ਮੇਰੇ ਦਿਮਾਗ 'ਚ ਆਉਂਦੀ ਆ, ਜੇ ਤੇ ਚੱਲ ਗਈ ਤੇ ਇੱਦਾਂ ਕਰਨਾ ਵਾ, ਗੱਲ ਕਰਕੇ ਵੇਖ ਹੀ ਲੈਣਾ। ਤੂੰ ਯਾਰ ਪੈਸਿਆਂ ਦਾ ਇੰਤਜ਼ਾਮ ਨਹੀਂ ਆ ਹੋਇਆ ਕਿਤੇ ਵੀ, ਤੇ ਮੇਰਾ ਵੀ ਲਵਾ ਦਿਓ ਯਾਰ ਮੈਨੂੰ।
ਤੈਨੂੰ ਦੱਸਿਆ ਤਾਂ ਹੈਗਾ ਸਮਾਨ ਹੈ ਨਹੀਂ ਕੋਲ।
ਯਾਰ ਫਿਰ ਇੱਦਾਂ ਹੀ ਆ, ਮੇਰਾ ਮੋਟਰਸਾਈਕਲ ਰੱਖ ਲਓ, ਆ ਲਓ।
ਹਾਂ।
ਵੱਡੇ ਰੱਖ ਲਈਏ ਮੋਟਰਸਾਈਕਲ।
ਰੱਖ ਲਾ।
ਰੱਖ ਲਓ, ਮੈਂ ਛਡਾ ਲੂੰਗਾ ਜਦੋਂ ਮੇਰੇ ਕੋਲ ਪੈਸੇ ਹੋਣਗੇ।
ਕੋਈ ਗੱਲ ਨਹੀਂ, ਮੋਟਰਸਾਈਕਲ ਤੇਰਾ ਬੜਾ ਵਾ, ਦਸ ਹਜ਼ਾਰ ਦਾ ਤੇਰਾ ਮੋਟਰਸਾਈਕਲ ਵਾ।
ਉਹ ਚੱਲ ਯਾਰ ਜਿੰਨੇ ਦਾ ਵੀ ਹੈਗਾ ਵਾ, ਪੰਜ ਛੇ ਦਿਨ ਤੇ ਲਵਾਓਗੇ ਕਿ ਨਹੀਂ?
ਪਾ ਤੇਰੇ ਕੋ ਦੇਣੀ ਉਹ ਦਸ, ਜਿੱਦਣ ਇੱਕ ਤਰੀਕ ਆ ਗਈ ਮੋਟਰਸਾਈਕਲ ਨਹੀਂ ਮਿਲਣਾ ਤੈਨੂੰ।
ਕੋਈ ਗੱਲ ਨਹੀਂ, ਲਵਾ ਦਾਂਗੇ।
ਠੀਕ ਆ, ਮੈਂ ਲੈ ਜਾਊਂਗਾ ਇੱਕ ਤਰੀਕ ਤੋਂ ਅੱਗੇ ਤੱਕ।
ਆ ਦੇ ਇਹਨੂੰ, ਆ ਦੇ ਸਮਾਨ ਇਹਨੂੰ।
ਠੀਕ। ਸਮਾਨ ਤੇ ਵੱਡਾ ਇਹਨੂੰ ਦੇ ਦਿੰਨੇ ਆ।
ਦੇ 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 ਦੇ।
ਆਲਾ ਲਵਲੀ ਪਹਾੜੀ ਤੇ ਨਹੀਂ ਉਹ ਲਾਈ।
ਉਹ ਯਾਰ ਲਵਾ ਦਿਓ, ਇੱਥੇ ਮੈਂ ਕਿੱਥੇ ਲਾਊਂਗਾ?
ਨਹੀਂ, ਤੂੰ ਨਾ ਹੁਣ ਜਾ ਕੇ ਨਾ ਹਵੇਲੀ ਲਾ, ਇੱਥੇ ਨਹੀਂ ਲਾਉਣਾ, ਠੀਕ ਹੈ ਨਾ?
ਉਹ ਯਾਰ ਲਵਾ ਦਿਓ, ਮੇਰੇ ਕੋਲ ਤਾਂ ਲੈਟਰ ਲੂਟਰ ਵੀ ਹੈ ਨਹੀਂ ਆ।
ਉਹ ਨਹੀਂ ਵੀਰ।
ਸਮਾਨ ਤੈਨੂੰ ਦੇ ਦਿੰਦੇ ਆ, ਹਵੇਲੀ ਜਾ ਕੇ ਲਾ ਲਈ, ਠੀਕ ਆ?
ਚੱਲ ਚੰਗਾ ਯਾਰ।
ਚੰਗਾ, ਹੁਣ ਆਇਆ ਨਾ ਕਾਬੂ।
ਲਵਲੀ ਹੁਣ
ਚੱਲ ਰੁਪਈਏ ਦਸ ਪੰਦਰਾਂ ਹਜ਼ਾਰ ਦਾ ਮੋਟਰਸਾਈਕਲ ਵੇਚ ਜਾਣਾ ਵਾ।
ਵੇਖ ਜਾਣਾ ਵਾ।
ਆਪਣੇ ਦੋ ਹਫ਼ਤੇ ਸੌਖੇ ਨਿਕਲਨੇ ਹੁਣ।
ਸਮਾਨ ਖੁੱਲਾ ਲੈ ਆਉਣਾ ਹੁਣ।
ਮੰਗਾ ਲਾ ਹੁਣ, ਠੀਕ ਆ?
ਮੈਂ ਸਮਾਨ ਮੰਗਾ ਲਾਂਗਾ।
ਕਿ ਇਹਨੂੰ ਟਾਈਮ ਨਾਲ ਕੱਢ ਦਈਏ ਮੋਟਰਸਾਈਕਲ ਨੂੰ, ਨਹੀਂ ਤੇ ਇਹਦੀ ਮਾਤਾ ਨੇ ਲੈ ਜਾਣਾ ਹੀ ਘਰੋਂ ਆ ਕੇ।
ਆਹੋ ਇਹ ਅੱਜ ਘਰ ਨਹੀਂ ਲਾ-
ਤੇ ਨਾ ਪਤਾ ਲੱਗਣ ਦੇਣਾ ਕਿ ਤੇਰੇ ਕੋਲ ਆਇਆ ਮੋਟਰਸਾਈਕਲ ਤੇ ਨਾ ਮੇਰੇ ਕੋਲ ਆਇਆ ਵਾ। ਠੀਕ ਹੈ ਨਾ?
ਹਾਂ, ਰਾਤ ਨੂੰ ਮੋਟਰਸਾਈਕਲ ਘਰ ਨਹੀਂ ਲਾਉਣਾ।
ਨਾ।
ਰਾਤ ਨੂੰ ਕਿਤੇ ਵਾੜ ਦਈਏ।
ਇਹ ਸਿੱਧਾ ਇੱਕ ਵਾਰੀ ਕੋ ਜਾਂਦੀ ਹੈ।
ਆਹੋ।
ਠੀਕ ਆ।
ਤੇ ਜੇ ਇਹਦੀ ਮਾਤਾ ਪੁੱਛੂਗੀ ਆਪਾਂ ਕਹਿਣਾ ਆਪਾਂ ਤੇ ਅੱਜ ਆਏ ਆਂ ਨਾਨਕਿਓਂ, ਸਾਨੂੰ ਕੀ ਪਤਾ ਮੋਟਰਸਾਈਕਲ ਕਿੱਥੇ ਤੁਹਾਡਾ, ਸਾਨੂੰ ਜਾਂ ਵੇਖਿਆ ਹੋਏ ਕਿਸੇ ਨੇ।
ਬਸ ਠੀਕ ਆ। ਚੱਲ ਠੀਕ ਆ, ਉੱਠ, ਚੱਲ ਚੱਲੀਏ ਘਰ ਨੂੰ ਫਿਰ।
ਚੱਲੀਏ।
ਹਾਂ।
ਨਾਲੇ ਮੇ- ਵੱਡਿਆ ਮੇਰੇ ਕੋ ਤੇ ਉੱਠਿਆ ਨਹੀਂ ਜਾਣ ਡਿਆ ਹੁਣ।
ਚੱਲ ਚੱਲੀਏ ਘਰ ਫਿਰ।
ਵੱਡਿਆ ਮੇਰੇ ਕੋ ਨਹੀਂ ਉਹ ਜਾਇਆ ਜਾਂਦਾ।
ਮੈਂ ਚੱਲਿਆ ਫਿਰ, ਤੂੰ ਆ ਜੀ ਬਾਅਦ ਚੋਂ। ਆ ਫੜ।
ਤੂੰ ਚੱਲ ਜਾ ਤੇ ਘਰ ਨਾ ਦੱਸੀ ਵੀ ਮੇਰੇ ਨਾਲ ਸੀ।
ਚੰਗਾ।
ਠੀਕ ਆ। ਚੱਲ ਇੱਕ ਤੇ ਗਿਆ ਵਾ, ਘਰਦਿਆਂ ਨੂੰ ਪਤਾ ਹੋਊਗਾ ਵੀ ਉਹ ਚੱਲ ਗਿਆ ਵਾ। ਮਾਸਾ ਕੇ ਵਧਿਆ ਹੀ ਹੁਣ ਨੀਂਦ ਤੇ ਸੌਖੀ ਆ ਜਾਊਗੀ। ਇਹ ਵੀ ਤੇ ਇੱਥੇ ਪਿਆ ਹੀ ਰਹਿਣਾ, ਲਵਲੀ ਦੇ ਹੱਥ ਲੱਗ ਗਿਆ ਤਾਂ ਉਹਨੇ ਕਹਿਣਾ ਇਹ ਤੇ ਫੇਰ ਮਜ਼ਾ ਆ ਗਿਆ। ਹੁਣ ਨੀਂਦ ਤੇ ਸੌਖੀ ਆਊਗੀ।
ਉਹ ਇੱਧਰ ਆ। ਹਾਂ,
ਕਿਉਂ?
ਉਹ ਅੱਠ ਦਸ ਦਿਨ ਹੋ ਗਏ ਆ, ਉਦੋਂ ਦਾ ਨਾ ਕੋਈ ਕੁੜੀ ਨੇ ਫੋਨ ਕੀਤਾ, ਨਾ ਕੋਈ ਦੱਸਿਆ ਹੀ ਆ ਵੀ ਕੀ ਹੈ ਤੇ ਕੀ ਨਹੀਂ ਗਾ।
ਅੱਛਾ, ਕੀ ਕਰਨਾ ਹੁਣ ਫਿਰ?
ਹੁਣ ਮੈਂ ਤੇ ਲੀੜੇ ਪਾਏ ਹੀ ਆ, ਜਾ ਹੀ ਨਾ ਆਈਏ।
ਜਾਈਏ, ਉਧਰ ਤੇ ਬੜਿਆ ਮੂੰਹ ਚੁੱਕਿਆ ਸੀ ਦਵਾ ਦਵ ਤੇ ਉਹ ਵੀ ਦੌੜੀ ਆ ਗਈ ਤੇ ਤੁਸੀਂ ਵੀ ਕਾਹਲੇ ਪਏ, ਤੇ ਹੁਣ ਫੋਨ ਕਰਕੇ ਪੁੱਛ ਲਓ ਭਲਾ।
ਉਹ ਫੋਨ ਕੀ ਕਰਨਾ, ਚੱਲ ਗਾ ਜਾ ਆਈਏ ਪਰਾਂ।
ਆਪ ਜਾਣਾ, ਉਹਨਾਂ ਨੂੰ ਲੋੜ ਤੇ ਆਉਂਦੇ ਨਾ।
ਉਹ ਕਈ ਕਈ ਕੰਮ ਹੁੰਦੇ ਆ, ਇੱਕ ਗਰਮੀ ਗੁਰਮੀ ਹੈਗੀ ਆ ਤੇ ਆਪ ਜਾ ਆਉਂਦੇ ਆ। ਮੈਂ ਪਾਏ ਆ ਲੀੜੇ, ਤੂੰ ਵੀ ਹੋ ਜਾ ਤਿਆਰ ਗਾ।
ਆਪ ਕੀ ਪਤਾ ਉਹਨਾਂ ਦੀ ਸਲਾਹ ਬਣੀ ਕਿ ਨਹੀਂ ਬਣੀ।
ਉਹ ਚੱਲ ਕੋਈ ਨਹੀਂ, ਜੇ ਨਾ ਵੀ ਉੱਥੇ ਆ ਪੁੱਛ ਲਾਂਗੇ ਕੀ ਆ। ਜਾਣਾ ਤਾਂ ਅਸੀਂ ਆਪਣੀ ਕੁੜੀ ਕੋ ਆ।
ਚੱਲ ਵੇਖ ਲਓ ਫਿਰ।
ਆਹੋ ਜੀ, ਜਾਈਏ।
ਉਹਦੀ ਮੈਂ ਉਦੋਂ ਹੀ ਤੁਹਾਨੂੰ ਦੱਸਿਆ ਕਿ ਉਹਦੀ ਸੱਸ ਬੜੀ ਤੇਜ਼ ਵਾ।
ਹਾਂ।
ਤੇ ਉਹਦੇ ਨਹੀਂ ਕੋਈ ਕੰਮ ਪਸੰਦ ਆਇਆ ਹੋਣਾ।
ਹਾਂ।
ਉਹ ਬੜਾ ਮੂੰਹ ਅੱਡਿਆ ਵਾ ਉਹਨੇ, ਉਹ ਤੇ ਨ- ਨੈਣ ਨੂੰ ਬਥੇਰੀ ਤੇਜ਼ ਵਾ ਵੀ ਅਹ, ਸੁਣ ਲਿਆ ਹੋਣਾ ਵੀ ਉਹਨਾਂ ਕੁਛ ਦੇਣਾ ਨੀਗਾ ਤੇ ਉਹ ਚੁੱਪ ਹੋ ਗਈ ਹੋਣੀ ਆ।
ਉਹ ਚਲੋ ਅਸੀਂ ਆਪਣੀ ਕੁੜੀ ਕੋ ਜਾਣਾ, ਉਹ- ਉਹਦੇ ਕੋ ਆਪੇ ਲੱਗ ਜੂਗਾ ਪਤਾ।
ਆਪੇ ਲੱਗ ਜੂ। ਤੇ ਉਦਣ ਵੀ ਆ ਬੜੀ ਕਾਹਲੀ ਪਈ ਸੀ, ਆਖਿਆ ਸੀ ਕਿ ਹੌਸਲਾ ਕਰੋ, ਪਹਿਲਾਂ ਪੁੱਛ ਲਈਏ ਕਿਸੇ ਨੂੰ ਕਰ ਲਈਏ। ਨਾ ਉਹਦੇ ਕੋਈ ਨਾਨਕਿਆਂ ਨਾਲ ਸਲਾਹ ਕੀਤੀ, ਨਾ ਕਿਸੇ ਨਾਲ ਕੀਤੀ, ਤੇ ਆਪਣੇ ਆਪ ਹੀ ਹਾਂ ਕਰਦੀ ਉਹਨਾਂ ਨੂੰ।
ਉਹ ਹੁਣ ਕੁੜੀ ਆਈ ਸੀ, ਉਹਨੂੰ ਕੀ ਆਖਦੇ ਵੀ?
ਆਈ ਤੇ ਹੈਗੀ, ਉਹ ਨਹੀਂ ਮੰਨੀ ਹੋਣੀ, ਉਹ ਬੜੀ ਤੇਜ਼ ਵਾ।
ਉਹ ਚੱਲ ਜਾ ਆਉਂਦੇ ਆ, ਕੋਈ ਗੱਲ ਨਹੀਂ ਗੀ।
ਚੱਲ ਜੋ ਤੁਸੀਂ ਫਿਰ, ਮੈਂ ਤੇ ਨੀਗਾ, ਮੇਰਾ ਨੀ ਜੀ ਕਰਦਾ ਜਾਣ ਨੂੰ। ਜੇ ਉਹਨੇ ਮਾੜਾ ਚੰਗਾ ਬੋਲਿਆ ਨਾ, ਕੋ ਆਖਿਆ ਤੇ ਮੇਰੇ ਕੋਲ ਨੀ ਫਿਰ ਚੁੱਪ ਰਹਿ ਹੋਣਾ।
ਉਹ ਜਰਾ ਕਿ ਚੁੱਪ ਕਰ ਰਹੀ, ਕੁਛ ਨਹੀਂ ਹੁੰਦਾ।
ਐਵੇਂ ਚੁੱਪ ਕਰ ਰਹੀ?
ਹਾਂ।
ਇਹ ਥੋੜੀ ਗੱਲ ਵਾ ਵੀ ਧੀਆਂ ਵਾਲਿਆਂ ਤੇ ਚੁੱਪ ਹੀ ਕਰ ਰਹੀ ਚਾਹੇ ਕਿਸ ਤਰ੍ਹਾਂ ਵਾ। ਉਦਣ ਹੀ ਮੈਂ ਆਖਿਆ, ਮੈਂ ਕਿਹਾ ਉਹਦਾ ਪਿਓ ਕਰੇ ਨਾ ਕਰੇ ਤੇ ਤੁਸੀਂ ਗਾੜੀ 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 ਭੁੜਕਦੇ ਫਿਰਦੇ ਹੈਗੇ।
ਚੱਲ ਕਰ ਲਈ ਜੋ ਤੇਰੇ ਕੋ ਹੋਊਗਾ। ਹਾਂ, ਜਾਣਾ ਤਾਂ ਅਸੀਂ ਆਪਣੀ ਕੁੜੀ ਕੋ ਆ।
ਫਿਰ ਉਹਦੇ ਨਾਲ ਚਾਚੀ ਨਾਲ ਵੀ ਗੱਲ ਕਰ ਲਓ ਨਾ।
ਵੇਖ ਲਾ ਪੁੱਛ ਕੇ ਉਹਨੂੰ ਕੀ ਆਂਦੀ ਆ।
ਆਪ ਤੁਸੀਂ ਇਕੱਲੇ ਹੀ ਨੱਠੇ ਫਿਰਦੇ, ਉਹਨਾਂ ਨਾਲ ਵੀ ਗੱਲ ਕਰ ਲਓ। ਉਹਨਾਂ ਦੀ ਵੀ ਤਾਂ ਕੋਈ ਲੱਗਦੀ ਆ, ਸਾਡੀ ਕਿਹੜੀ ਇਕੱਲਿਆਂ ਦੀ ਆ।
ਉਹ ਲੱਗਦੀ, ਹੁਣ ਜਦੋਂ ਸਿਰ ਭਾਰ ਚੁੱਕਿਆ ਹੋਏ ਫਿਰ ਕਿਸੇ ਬੰਨੇ ਲਾਉਣਾ ਤਾਂ ਹੁੰਦਾ ਹੀ ਆ।
ਆਪ ਤੇ ਉਧਰ ਚਾਚੀ ਨੇ ਨਾ ਚਾਰ ਪਾਥੀਆਂ ਕੁੜੀ ਲੈ ਆਈ ਸੀਗੀ ਤੇ ਕਿੰਨਾ ਗੋਹਾ ਪਥਾਇਆ ਸੀ, ਉਹ ਤੇ ਮੈਂ ਤੁਹਾਨੂੰ ਦੱਸਿਆ ਹੀ ਨੀਗਾ।
ਹਾਂ। ਲੈ।
ਆਹੋ, ਚਾਰ ਪਾਥੀਆਂ ਲੈ ਆਈ ਤੇ ਚਾ- ਢੇਰ ਗੋਹੇ ਦਾ ਪਥਾਇਆ ਸੀ ਉਹਦੇ ਕੋਲ ਵੀ ਚੱਲ ਪਾਥੀਆਂ ਚ ਪਾਥੀਆਂ ਤੇ ਝੱਟ ਲੈਣ ਆ ਜਾਂਦੀ ਆ।
ਹੈਗੀ ਤੇ ਉੱਦਾਂ ਮੈਂ ਵੀ ਵੇਖਿਆ ਤੇਜ਼ ਹੀ ਆ, ਵਾਹਵਾ ਹੀ ਤੇਜ਼ ਵਾ।
ਆਹ ਤੇ ਉਹਨੂੰ ਵੀ ਪੁੱਛ ਲਈਏ ਵੀ ਇਹ ਭਲਾ ਕੀ ਆਂਦੀ ਆ।
ਹਾਂ, ਪੁੱਛ, ਚੱਲ ਪੁੱਛ ਲਾਂਗੇ, ਪੁੱਛ ਲਓ ਉਹਨੂੰ ਵੀ।
ਉਹਨੂੰ ਤੇ ਆਖੀ ਜਾਂਦੀ ਤੂੰ ਕਿਹੜੀ ਉਹਨੋਂ ਘੱਟ ਵਾ, ਵੀ ਤੂੰ ਉਹਨੋਂ ਚਾਰ ਰੱਤੀਆਂ ਵੱਧਦੀਆਂ, ਤੂੰ ਜ਼ਬਾਨ ਤਾਂ ਤੇਰੀ ਵੀ ਨਹੀਂ ਖਲੋਂਦੀ।
ਭਜੋ ਘਰੇ ਹੀ ਆ?
ਆ ਜਾਓ ਭੈਣ ਜੀ, ਆ ਜਾਓ ਘਰੇ, ਆ ਜਾਓ, ਘਰੇ ਹੀ ਆ।
ਘਰੇ ਹੀ ਆ? ਅੱਛਾ, ਮੈਂ ਕਿਹਾ ਘਰੇ ਲੰਮੀ ਲੰਮੀ ਪਈ ਹੋਣੀ ਆ।
ਨਹੀਂ ਨਹੀਂ, ਆ ਜਾਓ।
ਹੋਰ ਸੁਣਾ, ਬੈਠੀ ਆ?
ਆਹੋ।
ਮੈਂ ਤੇ ਕੰਮ ਆਈ ਹਾਂ।
ਹਾਂ, ਕਿਹੜੇ ਕੰਮ ਆਈ?
ਕੰਮ ਆਈ ਸੀ ਵੀ ਉਹ ਤੁਹਾਨੂੰ ਨੀ ਪਤਾ, ਉਦੋਂ ਦਾ ਦੱਸਿਆ ਨੀਗਾ?
ਨਹੀਂ।
ਉਹਦਾ ਕੁੜੀ ਦਾ ਪਿੰਦਰ ਦਾ ਰਿਸ਼ਤਾ ਨੀ ਕਰਾਇਆ ਕਰਨ ਡਏ?
ਨਹੀਂ, ਕਰਨ ਕੌਣ ਡਿਆ ਵਾ? ਕਿੱਥੋਂ ਕਰਾਉਣ ਡਏ ਜੇ?
ਕਰਾਉਣ ਉਹ ਕੁੜੀ ਆਈ ਸੀ ਦਲਜਿੰਦਰ ਸਾਡੀ ਵੱਡੀ, ਉਹ ਡਈ ਉਹ ਮੰਗਣ।
ਹਾਂ, ਤੇ ਹੁਣ ਆਪੇ ਤੁਸੀਂ ਕਰ ਲਿਆ ਤੇ ਆਪੇ ਹੁਣ ਮੈਨੂੰ ਦੱਸਣ ਆ ਗਏ, ਮੈਨੂੰ ਕੀ ਪਤਾ ਕਿੱਥੇ ਕਰਨ ਡੇ ਤੇ ਕਿੱਥੇ ਨਹੀਂ ਕਰਨ ਡੇ।
ਅਜੇ ਕਿੱਥੇ ਕੀਤਾ ਵਾ, ਉਹ ਤੇ ਉਦਣ ਵੇਖ ਕੇ ਹੀ ਗਈ ਆ, ਪੁੱਛ ਪੱਛ ਕੇ ਹੀ ਗਈ ਆ।
ਹਾਂ, ਅੱਛਾ।
ਤੇ ਉਹ ਮੈਨੂੰ ਵੀ ਨੀ ਦੱਸਿਆ ਇਹਨਾਂ ਨੇ ਇੰਨਾ, ਆਪੇ ਪਿਓ ਆਪਣੇ ਨਾਲ ਸਲਾਹ ਬਲਾਹ ਕਰ ਗਈ ਆ।
ਹੂੰ।
ਮੈਂ ਤੇ ਆਪ ਬੜੀ ਆਖਿਆ ਵੀ ਜ- ਉਹਦਾ ਪਿਓ ਨੀ ਕਰ ਸਕਦਾ, ਉਹ ਆਪ ਅੰਦਰ ਵੜ ਕੇ ਪਿਆ ਰਹਿੰਦਾ ਵਾ ਤੇ ਸਾਰੀ ਗੱਲ ਸਾਡੇ ਸਿਰ ਤੇ ਸੁੱਟੀ ਆ।
ਆਹੋ। ਹੂੰ।
ਤੇ ਮੈਂ ਅੱਜ ਆਈ, ਮੈਂ ਕਿਹਾ ਭਲਾ ਪੁੱਛ ਕੇ ਆਵਾਂ, ਤੁਹਾਨੂੰ ਪਤਾ ਵਾ ਕਿ ਨਹੀਂ?
ਨਹੀਂ, ਸਾਨੂੰ ਨੀ ਪਤਾ ਕਿਸੇ ਗੱਲ ਦਾ ਵੀ।
ਤੇ ਫਿਰ ਕਿੱਦਾਂ ਹੋਣੀ ਚਾਹੀਦੀ ਆ?
ਉਹ ਉਹਨਾਂ ਨੂੰ ਪਤਾ ਹੋਊ ਫਿਰ ਪਿਓ ਧੀ ਨੂੰ, ਸਾਨੂੰ ਕੀ ਪਤਾ ਫਿਰ ਹੁਣ।
ਨਹੀਂ, ਹੁਣ ਕਰਨਾ ਤੇ ਫਿਰ ਪੈਣਾ ਹੀ ਆ, ਹੁਣ ਕੁੜੀ ਉਦਣ ਦੀ ਪੁੱਛ ਕੇ ਗਈ ਤੇ
ਹੁਣ ਕਰਨਾ ਕੀ ਆ?
ਤੇ ਕਰਨਾ ਹੀ ਪੈਣਾ, ਜੋ ਲੋਕੀ ਕਰਦੇ, ਕੀ ਕਰਨਾ ਵਾ।
ਕੀ ਕਰੀਏ ਹੁਣ ਦਾ? ਜਾਂ ਤੇ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ, ਥੋ ਨਹੀਂ, ਅਸੀਂ ਅਸੀਂ ਕਿਸ ਤਰ੍ਹਾਂ ਕਰ ਲਈਏ ਗੱਲ ਹੁਣ?
ਮੈਂ ਉਦਣ ਆਖਿਆ ਸੀਗਾ, ਕੁੜੀ ਆ ਗਈ ਸੀ ਤੇ ਮੈਂ ਆਖਿਆ ਸੀਗਾ
ਹੈਂ, ਹੁਣ ਜਦੋਂ ਤੁਹਾਡੇ ਨਾਲ ਸਲਾਹਾਂ ਹੁੰਦੀਆਂ ਤੇ ਤੁਸੀਂ ਹੁਣ ਕਰੋ ਨਾ ਕਰੋ ਜਾ ਕੇ।
ਤੇ ਸਾਨੂੰ ਕੱਲਿਆਂ ਨੂੰ ਸਹਾਨ ਵਾ। ਮੈਂ ਸਗੋਂ ਦੱਸਣ ਆਈ ਆ ਵੀ ਚੱਲ ਸਲਾਹ ਕਰਦੇ ਆ, ਉਹਨਾਂ ਨੂੰ ਮੈਂ ਦੱਸ ਕੇ ਨਹੀਂ ਆਈ ਸਗੋਂ ਡੈਡੀ ਉਹਨਾਂ ਦੇ ਨੂੰ, ਤੇ ਮੈਂ ਕਿਹਾ ਚੱਲ ਸਲਾਹ ਕਰਦੇ ਆ ਵੀ ਕੀ ਹੋਣਾ ਚਾਹੀਦਾ ਵਾ। ਜੇ ਮੈਂ ਉਦਣ ਆਖਿਆ ਵੀ ਚੱਲ ਕੋਈ ਪੁੱਛ ਗਿੱਛ ਕਰ ਲੈਣ ਦੋ ਚਾਹੇ ਕਿਸ ਤਰ੍ਹਾਂ, ਤੇ ਵੀ ਆਂਦੀ ਨਹੀਂ ਚੁੰਨੀ ਚੜਾਵਾ ਹੀ ਕਰ ਦਿਓ।
ਹੂੰ। ਤੇ ਚੁੰਨੀ ਚੜਾਵੇ ਐਵੇਂ ਹੋ ਜਾਣੇ ਨੇ?
ਉਹ ਤੇ ਮੈਂ ਆਖਿਆ
ਕੋਲ ਹੀ ਕੋਖਾ ਹੋਏਗਾ ਤੇ ਮੈਂ ਚੁੰਨੀ ਚੜਾਵੇ ਹੋਣਗੇ, ਉਹ ਕਰਨ ਹੋ ਜਾਣੇ ਚੁੰਨੀ ਚੜਾਵੇ ਤੁਹਾਡੇ।
ਵੀ ਆਪਣੇ ਵੀ ਭੈਣ ਭਰਾ ਏ, ਉਹ ਕੁੜੀ ਦੇ ਵੀ ਫਿਰ ਉਹਦੇ ਪਿਓ ਨੇ ਆਖਣਾ ਮੈਂ ਆਪਣੀਆਂ ਸੱਦਣੀਆਂ ਮਾਸੀਆਂ ਕੁੜੀ ਦੀਆਂ ਸੱਦਣੀਆਂ, ਮਾਮੀਆਂ ਸੱਦਣੀਆਂ ਕਿੰਨਾ।
ਉਹ ਅਸ਼ਕਰ ਪੈਸਾ ਕੋਲ ਹੋਏਗਾ ਤੇ ਫੇਰ ਹੀ ਸੱਦਣਗੇ, ਕਾਹਦੇ ਨਾਲ ਸੱਦ ਲੈਣਗੇ ਫਿਰ ਉਹਨੂੰ?
ਉਹ ਮੰਨੀ, ਉਹ ਆਂਦੀ ਨਹੀਂ ਨਹੀਂ ਚੁੰਨੀ ਚੜਾਵਾ ਥੋੜੇ ਬੰਦੇ ਆ ਜਾਣਗੇ, ਥੋੜੇ ਆ ਜਾਣਗੇ, ਥੋੜੇ ਕੌਣ ਆਉਂਦਾ।
ਥੋੜੇ ਕਿੱਥੇ ਥੋੜੇ ਆਉਂਦੇ ਨੇ, ਇਹਦੀਆਂ ਇਕੱਠੇ ਹੋ ਜਾਂਦੇ ਹੁੰਦੇ ਨੇ ਬਥੇਰੇ।
ਉਹ ਆਖਿਆ ਉਹਨੇ ਅਗਲੀ ਨੇ ਕਹਿਣਾ ਅੱਗੇ ਵੱਡਾ ਮੁੰਡਾ ਮੈਂ ਵਿਆਹਿਆ ਤੇ ਉਦੋਂ ਮੈਂ ਇੰਨੀ ਬਰਾਤ ਵੀ ਖੜੀ ਤੇ ਸਭ ਕੁਛ ਖੜਿਆ ਤੇ ਹੁਣ ਮੈਂ ਕਿੱਦਾਂ ਕੱਲੀ ਤੁਰ ਪਾਂ।
ਆਹ ਤੇ ਹੁਣ ਕਿਸ ਤਰ੍ਹਾਂ ਕਰੇ ਕਰਨੇ ਆ?
ਆਹੋ, ਮੈਂ ਤਾਂ ਅੱਗੇ ਆਨੀ, ਮੈਂ ਕਿਹਾ ਉਹ ਤੇ ਅੱਗੇ ਬੜੀ ਤੇਜ਼ ਵਾ, ਇਹ ਕੁੜੀ ਨੀ ਮੰਨੀ, ਪਰ ਆਂਦੀ ਨਹੀਂ ਨਹੀਂ ਮੇਰੇ ਸਿਰ ਤੇ ਰਹਿਣ ਦੇ, ਮੇਰੇ ਸਿਰ ਤੇ ਰਹਿਣ ਦੇ।
ਹੂੰ। ਜੇ ਆਖੋ ਨਾ ਪੈਸਿਆਂ ਦੀ ਮਦਦ ਕਰੋ ਸਾਡੇ ਨੂੰ, ਤੇ ਸਾਡੇ ਕੋਲ ਨੀ ਹੋਣੀ, ਨਾ ਸਾਡੇ ਕੋਲ ਹੈ ਹੀ ਆ, ਸਾਡੇ ਜਿਹੜੇ ਹੱਥ ਵਾ ਉਹ ਖੜੇ ਨੇ।
ਕੰਮ ਤੇ ਸਗੋਂ ਤੇਰਾ ਹੀ ਕਰਦੀ ਆ, ਸਾਡੇ ਤੇ ਕਦੀ ਘਰ ਵੀ ਨਹੀਂ ਆਈ। ਉਦਣ ਜਿੱਦਣ ਆਈ ਨਾ ਕੁੜੀ ਤੇ ਮੈਂ ਗਈ ਅਹ, ਸੱਦਣ, ਸਗੋਂ ਮੈਨੂੰ ਆਂਦੇ ਸੱਦ ਕੇ ਲਿਆ, ਕਦੋਂ ਦੀ ਵੇਖੀ ਆ, ਤੇ ਕੁੜੀ ਆਂਦੀ ਮੈਂ ਵੇਖਣੀ ਆ। ਤੇ ਜਦੋਂ ਮੈਂ ਗਈ ਤੇ ਇੱਧਰ ਕਿਸੇ ਦੇ ਘਰੋਂ ਆਉਣ ਡਈ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਕਿੱਧਰੋਂ ਆਈ ਆ, ਡੋਲੂ ਜਿਹਾ ਹੱਥ 'ਚ ਫੜਿਆ।
ਹੂੰ।
ਅਏ ਮੈਂ ਇੱਧਰੋਂ ਆਈ ਆ ਜੀ, ਮੈਂ ਉਹ ਆ ਜੇ ਆ ਕੰਮ ਕਰਕੇ ਆਈ ਆ। ਮੈਂ ਮੈਂ ਕਿਹਾ ਡੋਲੂ ਜਿਹਾ ਕਰਨਾ, ਮੈਂ ਦੁੱਧ ਲਿਆਉਣਾ। ਮੈਂ ਸਾਡੇ ਘਰੀ ਦੁੱਧ ਹੈ ਨੀ ਗੇ, ਇੱਥੇ ਆਣ ਕੇ ਭਰਜਾਈ ਨਾਲ ਥੋੜਾ ਬਹੁਤਾ ਕਰਾ ਲਿਆ ਕਰ ਤੇ ਦੁੱਧ ਲੈ ਲਿਆ ਕਰ, ਕਰ ਲਿਆ ਕਰ। ਹੂੰ ਕੰਮ ਤੇ ਚਲੋ ਤੇਰਾ ਹੀ ਕਰਦੀ ਆਂ, ਤੇ ਸਭ ਕਦੀ ਡਾਈ ਨਹੀਂ, ਕਦੀ ਤੂੰ ਗੋਹਾ ਪਤਾਉਣੀ, ਕਦੀ ਕੁਛ ਕਰਦੀ ਆਂ, ਤੇ ਕਦੀ ਡਾਇਆ ਹੀ ਨਹੀਂ ਉਹਨੂੰ ਕੰਮ।
ਤੁਸੀਂ ਮੇਰੇ ਨਾਲ ਲੜਨ ਆਏ ਕਿ ਸਲਾਹ ਕਰਨ ਆਏ ਜੇ?
ਨੀ ਭੈਣ ਆਈ ਤੇ ਮੈਂ ਸਲਾਹ ਕਰਨਾ ਤੇ ਤੂੰ ਤੇ ਕੁਛ ਦੱਸਿਆ ਹੀ ਨਹੀਂ, ਤੇ ਤੇਰੇ ਘਰ ਆਉਣ ਦਾ ਕਿ ਫਾਇਦਾ ਹੀ ਕੋਈ ਨਹੀਂ ਹੋਇਆ ਮੈਨੂੰ, ਤੇ ਕਰ ਲਾਂਗੇ ਅਸੀਂ ਫਿਰ ਜੋ ਹੋਊਗਾ, ਮਰਜ਼ੀ ਕਰ ਆਪਣੀ।
ਸਲਾਹ ਸੁਲਾਹ ਕੀ ਕਰਨ ਆਈ ਐਵੇਂ?
ਮੋਟਰਸਾਈਕਲ ਦੀ ਆਵਾਜ਼। ਹਾਏ ਡੈਡੀ ਹੁਣੀ, ਇਹਨਾਂ ਨੇ ਤੇ ਫੋਨ ਵੀ ਨਹੀਂ ਕੀਤਾ। ਇਹ ਕਿੱਧਰ ਆ ਗਏ? ਪੱਕਾ ਉਹ ਗੱਲ ਕਰਨ ਆਏ ਹੋਣੇ ਆ। ਹੁਣ ਮੈਂ ਇਹਨਾਂ ਨੂੰ ਕੀ ਜਵਾਬ ਦਵਾਂਗੀ? ਦੱਸ ਕੇ ਵੀ ਨਹੀਂ ਆਏ ਹੈਗੇ ਤੇ ਮੰਮੀ ਵੀ ਨਹੀਂ ਘਰ ਹੈਗੀ। ਚੱਲ ਹੁਣ ਵੇਖੀ ਜਾਊਗੀ ਜੋ ਹੋਊਗਾ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤਰਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਆ ਜਾਓ ਇੱਧਰ ਹੀ ਆ ਜਾਓ। ਹਾਂਜੀ ਠੀਕ ਆ। ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗਿਆ, ਫੋਨ ਹੀ ਨਹੀਂ ਕੀਤਾ।
ਦੱਸਣਾ ਕੀ ਹੈਗਾ, ਅਚਾਨਕ ਹੀ ਤਿਆਰ ਹੋ ਗਏ। ਮੈਂ ਕਿਹਾ ਕਿੰਨੇ ਦਿਨ ਹੋ ਗਏ ਗਈ ਨੂੰ, ਮੁੜ ਕੇ ਤੇ ਕੋਈ ਨਾ ਫੋਨ ਕੀ।
ਕਰਨਾ ਸੀ ਮੈਂ ਫੋਨ, ਮੇਰਾ ਨਾ ਟਾਈਮ ਜਿਹਾ ਹੀ ਨਹੀਂ ਲੱਗਾ। ਤੁਸੀਂ ਬਹੋ, ਮੈਂ ਪਹਿਲਾਂ ਪਾਣੀ ਲੈ ਆਵਾਂ। ਹਾਏ ਰੱਬਾ, ਵੇਖ ਲਾ ਉਹ ਗੱਲ ਹੋ ਗਈ ਨਾ ਜਿਹਦਾ ਮੈਨੂੰ ਡਰ ਸੀ। ਹੁਣ ਇਹ ਆਉਂਦਿਆਂ ਹੀ ਮੈਨੂੰ ਪੁੱਛਣ ਡੈ ਪਏ ਆ। ਹੁਣ ਮੈਂ ਇਹਨਾਂ ਨੂੰ ਕੀ ਦੱਸਾਂ? ਨਾ ਤੇ ਮੈਨੂੰ ਮੰਮੀ ਨੇ ਹੀ ਕੁਛ ਦੱਸਿਆ ਵਾ। ਇੱਕ ਤੇ ਨਾ ਪਿੰਡ ਵਾਲੀ ਮੰਮੀ ਦਾ ਸੁਭਾਅ ਵੀ ਬੜਾ ਗਰਮ ਵਾ। ਹੁਣ ਮੈਨੂੰ ਇਹੋ ਹੀ ਡਰ ਵਾ ਕਿ ਕਿਤੇ ਮੰਮੀ ਨਾਲ ਗਰਮ ਹੀ ਨਾ ਹੋ ਜੇ। ਹੁਣ ਇਹਨੇ ਤੇ ਮੰਮੀ ਨਾਲ ਵੀ ਬੋਲਣ ਡੈ ਪੈਣਾ। ਚੱਲ ਕੋਈ ਨਹੀਂ ਬਾਬਾ, ਹੁਣ ਜੋ ਵੀ ਹੈ ਨਾ ਸਹੀ ਸਲਾਮਤ ਹੋ ਜਾਵੇ।
ਨਾਲੇ ਦਲਜਿੰਦਰ, ਤੇਰੀ ਸੱਸ ਨੀ ਦਿਸਣ ਡਈ, ਕਿੱਥੇ ਗਈ ਆ?
ਮੰਮੀ ਉਹ ਨਾ ਇੱਥੇ ਹੀ ਹੋਣੇ ਅਜੇ, ਉਹ ਜਾਂਦੇ ਮੇਰੇ ਖਿਆਲ ਨਾਲ ਚਲ ਗਏ ਆ ਕਿਸੇ ਦੇ ਘਰ ਚਲ ਗਏ ਇੱਥੇ ਲਾਗੇ।
ਤੇ ਕਿਸੇ ਦੇ ਘਰ ਉਹਨੂੰ ਦੁਪਹਿਰੇ ਵੀ ਨੀ ਰਮਾਨ ਆਉਂਦੀ, ਦੁਪਹਿਰੇ ਕਿਸੇ ਦੇ ਘਰ ਚਲ ਗਈ ਉਹ।
ਕੀ ਕਰਨਾ ਹੁੰਦਾ ਵਾ ਇੱਥੇ ਵੀ ਆਂਦੀ ਹੋਣੀ ਚੱਲ ਹੋ ਆਉਂਦੀ ਆ, ਕਿਸੇ ਕੰਮ ਹੋਣਾ ਉਹਨੂੰ ਕੋਈ।
ਕੰਮ ਚਲੋ ਬੰਦਾ ਪ- ਪਤਾ ਹੀ ਹੁੰਦਾ ਵੀ ਕੋਈ ਆ ਹੀ ਜਾਂਦਾ ਘਰ।
ਚੱਲ ਕੋਈ ਗੱਲ ਨਹੀਂ, ਆ ਜਾਂਦੀ ਹੈ ਤੇ ਆਵਾਜ਼ ਮਾਰਦੀ ਆ ਮੈਂ।
ਪਰ ਗਲਤੀ ਤੁਹਾਡੇ ਕਿਉਂ ਗਈ, ਇੰਨਾ ਨਾ ਦੱਸਿਆ ਵੀ ਫੋਨ ਕਰਕੇ ਦੱਸ ਦਿੰਦੇ ਤੇ ਫੇਰ ਤੇ ਆਹ ਫੇਰ ਤੇ ਚਲੋ ਘਰ ਰਹਿੰਦੀ ਫਿਰ।
ਆਹ ਤੁਸੀਂ ਫੋਨ ਹੀ ਨਹੀਂ ਕੀਤਾ।
ਚਲੋ ਕੋਈ ਨੀ, ਮਾਰ ਕੇ ਲਿਆ ਆਵਾਜ਼।
ਲਿਆਉਣੀ ਆ। ਪੀ ਲਓ ਤੁਸੀਂ।
ਦਲਜਿੰਦਰ, ਤੂੰ ਉਦੋਂ ਦਾ ਕੋਈ ਦੱਸਿਆ ਪੁੱਛਿਆ ਨਹੀਂ ਵੀ ਕੀ ਆ, ਕੋਈ ਉਹਨਾਂ ਦੀ ਹਾਂ ਹੈ, ਹਾਂ ਵਾ ਜਾਂ ਨਾ ਵਾ?
ਨਹੀਂ ਨਹੀਂ ਡੈਡੀ ਜੀ, ਦੱਸਣਾ ਤੇ ਮੈਂ ਹੈਗਾ ਸੀਗਾ, ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਫਿਰ ਸਲਾਹ ਸਲੂਹ ਕਰਦਿਆਂ ਟਾਈਮ ਲੱਗ ਹੀ ਜਾਂਦਾ ਵਾ।
ਹਾਂ, ਅੱਛਾ,
ਫਿਰ ਮੰਮੀ ਹੁਣਾਂ ਨੇ ਵੀ ਕਰਨੀ ਸੀ ਮਾਮੇ ਹੁਣਾਂ ਨਾਲ ਸਲਾਹ, ਤੇ ਤਾਂ ਕਰਕੇ ਨਹੀਂ ਫਿਰ ਦੱਸਿਆ।
ਠੀਕ ਆ।
ਕੋਈ ਨਹੀਂ, ਮੰਮੀ ਨੂੰ ਮੈਂ ਮਾਰਦੀ ਆ ਆਵਾਜ਼, ਆਉਂਦੀ ਆ ਤੇ ਫਿਰ ਕੋਈ ਨਹੀਂ ਕਰ ਲੈਂਦੇ ਆ ਗੱਲ। ਚਲੋ ਕੋਈ ਨਹੀਂ ਡੈਡੀ ਜੀ, ਮੈਂ ਚਾਹ ਬਣਾਉਣੀ ਆ, ਨਾਲੇ ਮੈਂ ਮੰਮੀ ਨੂੰ ਆਵਾਜ਼ ਮਾਰ ਲੈਣੀ, ਤੇ ਤੁਸੀਂ ਉਧਰ ਏਸੀ ਲੱਗਾ ਵਾ ਤੇ ਉੱਥੇ ਲੰਮੇ ਪੈ ਜਾਓ ਘੜੀ।
ਚੰਗਾ, ਫਿਰ ਮੈਂ ਘੜੀ ਕੁ ਪੈ ਜਾਨਾ ਲੰਮਾ ਤੇ ਮਾਰ ਲਾ ਆਵਾਜ਼।
ਚਲੋ ਠੀਕ ਆ, ਪੈ ਜਾਓ ਤੁਸੀਂ।
ਚੰਗਾ।